Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਨਵੀਂ ਕਹਾਣੀ ਕਰਾਂਗੇ, ਚੂਹੇ ਅਤੇ ਬਿੱਲੀ, ਜਾਂ ਕਹਿਣਾ ਸੌਖਾ ਹੈ ਪਰ ਕਰਨਾ ਔਖਾ। ਯਾਨੀ ਕਿ ਇਹਦੀ ਸਿੱਖਿਆ ਵੀ ਹੈਡਿੰਗ 'ਚ ਆ ਸਕਦੀ, ਫਿਰ ਵੀ ਅਸੀਂ ਇਹੀ ਕਹਾਣੀ ਲਿਖਾਂਗੇ। ਠੀਕ ਹੈ, Now let's start. ਇੱਕ ਘਰ ਵਿੱਚ ਬਹੁਤ ਸਾਰੇ ਚੂਹੇ ਰਹਿੰਦੇ ਸਨ। ਘਰ ਦੇ ਮਾਲਕ ਨੇ ਬਿੱਲੀ ਰੱਖੀ ਹੋਈ ਸੀ, ਉਹ ਜੋ ਬਹੁਤ ਸਾਰੇ ਚੂਹੇ ਮਾਰ ਕੇ ਖਾ ਚੁੱਕੀ ਸੀ। ਚੂਹੇ ਇਸ ਗੱਲ ਤੋਂ ਬਹੁਤ ਤੰਗ ਸਨ। ਉਹਨਾਂ ਨੂੰ ਕਈ ਕਈ ਦਿਨ ਭੁੱਖੇ ਭਾਣੇ ਖੁੱਡਾਂ ਦੇ ਅੰਦਰ ਹੀ ਰਹਿਣਾ ਪੈਂਦਾ ਹੈ। ਕਿਉਂ? ਕਿਉਂਕਿ ਜੇ ਉਹ ਬਾਹਰ ਆਉਂਦੇ ਤੇ ਜਿਹੜੀ ਬਿੱਲੀ ਰੱਖੀ ਹੋਈ, ਉਹ ਚੂਹਿਆਂ ਨੂੰ ਮਾਰ ਕੇ ਖਾ ਜਾਂਦੀ ਸੀ। ਇੱਕ ਦਿਨ ਉਹਨਾਂ ਨੇ ਇਸ ਸਮੱਸਿਆ ਦਾ ਹੱਲ ਲੱਭਣ ਲਈ ਆਪਣੀ ਮੀਟਿੰਗ ਕੀਤੀ। ਕਿਹਨਾਂ ਨੇ? ਚੂਹਿਆਂ ਨੇ। ਉਹਨਾਂ ਦੀ ਮੀਟਿੰਗ ਵਿੱਚ ਬਿੱਲੀ ਤੋਂ ਬਚਣ ਲਈ ਵੱਖ-ਵੱਖ ਵਿਚਾਰ ਪੇਸ਼ ਕੀਤੇ ਗਏ, ਪਰ ਉਹ ਕੋਈ ਫੈਸਲਾ ਨਾ ਕਰ ਸਕੇ। ਅੰਤ ਵਿੱਚ ਨੌਜਵਾਨ ਚੂਹੇ ਨੇ ਇੱਕ ਨਵਾਂ ਢੰਗ ਕੱਢਿਆ। ਉਸਨੇ ਕਿਹਾ ਕਿ ਸਾਨੂੰ ਬਿੱਲੀ ਦੇ ਗਲ ਵਿੱਚ ਟੱਲੀ ਬੰਨ੍ਹ ਦੇਣੀ ਚਾਹੀਦੀ ਹੈ। ਜਦੋਂ ਬਿੱਲੀ ਸਾਡੇ ਵੱਲ ਆਇਆ ਕਰੇਗੀ ਤਾਂ ਸਾਨੂੰ ਟੱਲੀ ਦੇ ਖੜਕਣ ਨਾਲ ਉਸ ਦੇ ਆਉਣ ਦਾ ਪਤਾ ਲੱਗ ਜਾਇਆ ਕਰੇਗਾ। ਸਾਰਿਆਂ ਨੇ ਇਸ ਤਰੀਕੇ ਦੀ ਪ੍ਰਸ਼ੰਸਾ ਕੀਤੀ। ਸਾਰਿਆਂ ਨੇ ਕਿਹਾ ਕਿ ਹਾਂ, ਇਹ ਤਰੀਕਾ ਬਹੁਤ ਵਧੀਆ ਹੈ, ਇਹ ਨਾਲ ਅਸੀਂ ਆਪਣੀ ਜਾਨ ਬਚਾ ਸਕਦੇ ਹਾਂ। ਇਸੇ ਸਮੇਂ ਹੀ ਉਹਨਾਂ ਵਿੱਚੋਂ ਇੱਕ ਬੁੱਢਾ ਚੂਹਾ ਬੋਲਿਆ, "ਪਰ ਬਿੱਲੀ ਦੇ ਗਲ ਵਿੱਚ ਟੱਲੀ ਬੰਨ੍ਹੇਗਾ ਕੌਣ?" ਇਹ ਸੁਣ ਕੇ ਸਾਰੇ ਚੂਹੇ ਚੁੱਪ ਹੋ ਗਏ। ਉਹ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ। ਕੋਈ ਵੀ ਬਿੱਲੀ ਦੇ ਗਲ ਵਿੱਚ ਟੱਲੀ ਬੰਨ੍ਹਣ ਲਈ ਅੱਗੇ ਨਾ ਆਇਆ, ਕਿਉਂਕਿ ਉਹਦੇ ਗਲ 'ਚ ਟੱਲੀ ਬੰਨ੍ਹਣੀ ਕੋਈ ਸੌਖੀ ਗੱਲ ਨਹੀਂ ਸੀ। ਠੀਕ ਹੈ, ਸਿੱਖਿਆ: ਕਹਿਣਾ ਸੌਖਾ ਪਰ ਕਰਨਾ ਔਖਾ। ਯਾਨੀ ਕਿ ਸਲਾਹ ਦੇਣੀ ਸੌਖੀ ਹੈ, ਪਰ ਉਹ 'ਤੇ ਅਮਲ ਕਰਨਾ ਔਖਾ ਹੈ।